ਜੀ, ਅਸੀਂ ਹੁਸ਼ਿਆਰਪੁਰ ਸੁੰਦਰ ਨਗਰ ਤੋਂ ਆਏ ਹਾਂ, ਮਹਾਵੀਰ ਮਿਲ ਦੇ ਬੈਕ ਸਾਈਡ ਤੋਂ। ਸਾਨੂੰ ਕਿਸੇ ਬੰਦੇ ਤੋਂ ਪਤਾ ਲੱਗਾ ਸੀ ਕਿ ਹੈਪੀ ਭਾਜੀ ਤੇ ਸਰਪੰਚ ਸਾਹਿਬ ਵਿਕਲਾਂਗ ਲੋਕਾਂ ਦੀ ਮਦਦ ਕਰਦੇ ਆ, ਤਾਂ ਅਸੀਂ ਇਹਨਾਂ ਕੋਲ ਆਏ। ਆਪਾਂ ਸੁਣਾਇਆ ਸਾਡੀ ਮਜਬੂਰੀ ਹੈ ਦਾ, ਤੇ ਇਹਨਾਂ ਨੇ ਸਾਡਾ ਮਦਦ ਦਿੱਤਾ। ਇਹਨਾਂ ਨੇ ਸਾਨੂੰ ਇੱਕ ਵੀਲਚੇਅਰ ਸਾਈਕਲ ਦਿੱਤਾ ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦੇ ਹਾਂ।
जी, मैं होशियारपुर से आए हैं, सुंदर नगर महावीर मिल से पीछे। मैं मेरा लड़का के आज गड्डी मिला, मैं बहुत खुश। जिसने अमरजीत पावत जी ने दिए हैं गड्डी, उसको धन्यवाद।
Garhshankar ਦੇ ਪਿੰਡ ਸਾਧੋਵਾਲ ਵਿੱਚ ਅੱਜ ਦੋ ਜ਼ਰੂਰਤਮੰਦ ਵਿਅਕਤੀਆਂ ਨੂੰ ਟਰਾਈਸਾਈਕਲ ਦਿੱਤੇ ਗਏ। ਇਹ ਟਰਾਈਸਾਈਕਲ ਯੂਕੇ ਤੋਂ ਅਮਰਜੀਤ ਸਿੰਘ ਰਾਜੂ ਵੱਲੋਂ ਭੇਂਟ ਕੀਤੇ ਗਏ, ਜੋ ਕਿ ਜ਼ਰੂਰਤਮੰਦਾਂ ਨੂੰ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਸਾਧੋਵਾਲ ਅਤੇ ਹੈਪੀ ਸਾਧੋਵਾਲ ਨੇ ਆਪਣੇ ਹੱਥੀਂ ਦੋਨਾਂ ਜ਼ਰੂਰਤਮੰਦਾਂ ਨੂੰ ਇਹ ਟਰਾਈਸਾਈਕਲ ਭੇਂਟ ਕੀਤੇ।
ਮੈਂ ਸਰਪੰਚ ਸਾਧੋਵਾਲ ਹਰਪ੍ਰੀਤ ਸਿੰਘ ਬੈਂਸ। ਸਾਡੇ ਪਿੰਡ ਦੇ ਵਿੱਚ ਅੱਜ ਜਿਹੜਾ ਦੋ ਵੀਲ ਚੇਅਰ ਜਿਹੜੀਆਂ ਹੈਗੀਆਂ ਦੇ ਰਹੇ ਹਾਂ ਅਸੀਂ, ਟਰਾਈ ਸਾਈਕਲ ਜਿਹੜੇ ਹੈਗੇ ਆ, ਡਿਸੇਬਲ ਬੰਦੇ ਆ, ਬੜੀ ਦੂਰੋਂ ਬੁਰਹੀਰਾਂ ਤੋਂ ਆਏ ਆ। ਪਿਛਲੀ ਵਾਰ ਜਿਹੜੇ ਆ ਗੋਗੋਂ ਦੇ ਵਿੱਚ ਵੀ ਦਿੱਤੀਆਂ ਸੀ। ਇਸ ਤੋਂ ਪਹਿਲਾਂ ਪਿੰਡ ਸਾਧੋਵਾਲ ਦੇ ਵਿੱਚ ਵੀ ਅਮਰਜੀਤ ਰਾਜੂ, ਸਾਡੇ ਪਿੰਡ ਦੇ ਜੰਪਲ, ਜਿਹੜੇ ਅਸਲ ਇੰਗਲੈਂਡ ਰਹਿੰਦੇ ਆ, ਉਹ ਡਿਸੇਬਿਲਿਟੀ ਦੀ ਇੱਕ ਚੈਰਿਟੀ ਹੈਗੀ ਆ ਜਿਹੜੀ ਉੱਥੇ ਦੀ ਬ੍ਰਿਟਿਸ਼ ਐਮਪਾਇਰ ਨੇ ਦਿੱਤੀ ਆ, ਉਹਦੇ ਥੱਲੇ ਰਹਿ ਕੇ ਕੰਮ ਕਰਦੇ ਆ ਸੇਵਾ ਦਾ ਔਰ ਬਾਰ-ਬਾਰ ਹਰੇਕ ਸਾਲ ਆਉਂਦੇ ਆ। ਪਿਛਲੇ ਸਾਲ ਤੋਂ ਉਹਨਾਂ ਨਾਲ ਗੋਰਿਆਂ ਦੀ ਟੀਮ ਵੀ ਆਈ ਸੀ ਇੰਗਲੈਂਡ ਤੋਂ ਔਰ ਉਸ ਤੋਂ ਬਾਅਦ ਪਿੱਛੇ ਗੋਗੋਂ ਦੇ ਵਿੱਚ, ਹੁਣ ਸਾਧੋਵਾਲ 'ਚ ਵੀ, ਜਦੋਂ ਵੀ ਕਿਤੇ ਇਲਾਕੇ ਦੇ ਵਿੱਚ ਕਿਸੇ ਨੂੰ ਵੀ ਲੋੜ ਪੈਂਦੀ ਹੈ ਲੋੜਵੰਦ ਨੂੰ, ਉਹਦੀ ਮਦਦ ਲਈ ਹਮੇਸ਼ਾ ਹੀ ਸਾਡੇ ਪਿੰਡ ਦੇ ਰਾਜੂ ਪਰਿਵਾਰ, ਜਿਹੜਾ ਮੇਰੇ ਮੈਂਬਰ ਪੰਚਾਇਤ ਵੀ ਹੈ ਜੋਗਿੰਦਰਪਾਲ ਹੈਪੀ, ਇਹ ਹਮੇਸ਼ਾ ਹੀ ਨਰਕ ਅੱਗੇ ਵੱਧ ਕੇ ਸਾਰੇ ਪਿੰਡ ਦੀ ਸੇਵਾ ਕਰਦੇ ਆ। ਇਲਾਕੇ ਦੀ ਜੋ ਵੀ ਇਹਨਾਂ ਨੂੰ ਲੋੜ ਪੈਂਦੀ ਆ, ਉਹ ਤੁਹਾਨੂੰ ਦੱਸ ਦਿੰਦੇ ਆ, ਕਿਸੇ ਨੂੰ ਦੱਸ ਦੇਣ, ਕਿਸੇ ਤਰੀਕੇ ਨਾਲ ਸੁਨੇਹਾ ਪਹੁੰਚ ਜਾਵੇ ਇਸ ਚੀਜ਼ ਦੇ, ਅਸੀਂ ਉਹਦੀ ਮਦਦ ਕਰਨ ਲਈ ਹਮੇਸ਼ਾ ਹੀ ਇਹ ਪਰਿਵਾਰ ਜਿਹੜਾ ਤਿਆਰ ਬੈਠਾ। ਔਰ ਸਾਡੇ ਪਿੰਡ ਤੋਂ ਇਸ ਚੀਜ਼ ਦਾ ਮਾਣ ਵੀ ਆ ਕਿ ਸਾਡੇ ਪਿੰਡ ਦੇ ਵਿੱਚ ਹੁਣ ਕਰਕੇ ਅਮਰਜੀਤ ਰਾਜੂ ਜਿਹੜੇ ਇੰਗਲੈਂਡ 'ਚ ਰਹਿ ਕੇ ਵੀ ਇੱਥੇ ਲੋਕਾਂ ਦੀ ਸੇਵਾ ਕਰਦੇ ਆ। ਜਿਹੜੇ ਜ਼ਰੂਰਤਮੰਦ ਬੰਦੇ ਦੀ ਜੇ ਆਪਾਂ ਸੇਵਾ ਕਰ ਜਾਈਏ ਤਾਂ ਉਹਦੇ ਨਾਲ ਦਾ ਪੁੰਨ ਦਾ ਕੋਈ ਕੰਮ ਨਹੀਂ ਹੈ। ਬਾਕੀ ਤਾਂ ਦੁਨੀਆ ਬਥੇਰੇ ਖਰਚੇ ਕਰੀ ਜਾਂਦੀ ਹੈ, ਹੋਰ ਕਰੀ ਜਾਂਦੀ, ਲੇਕਿਨ ਇਹ ਬੜਾ ਪੁੰਨ ਦਾ ਕੰਮ ਹੈ ਜਿਹੜਾ ਮੈਂ ਇਸ ਕਰਕੇ ਅਮਰਜੀਤ ਰਾਜੂ ਹੋਣਾ ਦਾ ਬੜਾ ਧੰਨਵਾਦ ਕਰਦਾ ਔਰ ਤੁਹਾਡਾ ਵੀ ਸਾਰਾ। ਇਹ ਬੀਬੀਆਂ ਜਿਹੜੇ ਆਏ ਆ ਲੈ ਕੇ ਅੱਜ, ਇਹਨਾਂ ਨੂੰ ਜ- ਆਪਾਂ ਦਿੱਤੇ ਆ ਵੀਲ ਚੇਅਰ ਜਾਂ ਟਰਾਈਸਾਈਕਲ ਕਹਿ ਲਓ, ਔਰ ਇਹ ਵਿਚਾਰੇ ਚੰਗੇ ਤਰੀਕੇ ਦੇ ਨਾਲ ਇਹਨੂੰ ਵਰਤਣ ਤੇ ਅੱਗੇ ਤੋਂ ਵੀ ਜਿਹੜੇ ਵੀ ਬੰਦੇ ਇੱਥੇ ਇਲਾਕੇ 'ਚ ਤੁਹਾਨੂੰ ਸੰਪਰਕ ਕਰਨਗੇ ਇਹਨਾਂ ਨੂੰ, ਅਸੀਂ ਉਹਨਾਂ ਲਈ ਹਮੇਸ਼ਾ ਹੀ ਹਾਜ਼ਰ ਬੈਠੇ।
ਆ ਮੇਰੇ ਬੜੇ ਭਾਈ ਜੀ ਅਮਰਜੀਤ ਰਾਜੂ ਜੀ, ਜਿਨ੍ਹਾਂ ਨੂੰ ਗਵਰਨਮੈਂਟ ਨੇ ਡਾਕਟਰ ਦੀ ਉਪਾਧੀ ਦਿੱਤੀ ਹੋਈ ਆ, ਉਹ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਅ- ਪੰਜਾਬ ਦੇ ਵਿੱਚ ਇੱਥੇ ਆਪਣੇ ਪਿੰਡ ਦੇ ਵਿੱਚ ਜੋ ਅਪਾਹਜ ਨੇ, ਉਹਨਾਂ ਦੀ ਲਗਾਤਾਰ ਉਹਨਾਂ ਦੀ ਦੇਖਭਾਲ ਲਈ ਉਹਨਾਂ ਨੂੰ ਖਰਚ ਭੇਜ ਰਹੇ ਆ, ਕੁਝ ਦਵਾਈਆਂ ਦਾ ਖਰਚ ਭੇਜ ਰਹੇ ਆ ਤੇ ਇਹ ਟਰਾਈਸਾਈਕਲ ਵਗੈਰਾ, ਵੀਲ ਚੇਅਰ। ਤੇ ਅੱਜ ਵੀ ਇਸ ਮੌਕੇ ਤੇ ਆ ਦੋ ਟਰਾਈਸਾਈਕਲ ਅ, ਉਹਨਾਂ ਨੇ ਦਿੱਤੇ ਸੀਗੇ। ਤੇ ਇਹ ਉਹਨਾਂ ਦੀ ਜੋ ਇੱਕ ਸੰਸਥਾ ਆ ਉੱਥੇ ਡਿਸੇਬਿਲਟੀ, ਉਹ ਚਲਾ ਰਹੇ ਆ ਤੇ ਉਹਨਾਂ ਦੀ ਪੂਰੀ ਟੀਮ ਆ, ਔਰ ਸਾਡੇ ਇੱਕ ਵਾਰ ਉਹ ਕਹਿਣ ਦੇ ਉੱਤੇ ਉਹ ਸਾਡੀ ਇੰਨੀ ਹੈਲਪ ਕਰਦੇ ਆ। ਉਹਨਾਂ ਨਾਲ ਮੇਰੀ ਕੱਲ੍ਹ ਵੀ ਗੱਲ ਹੋਈ, ਕਹਿੰਦੇ ਸਾਰੇ ਸਾਡੇ ਮਨ ਨੂੰ ਬੜਾ ਸਕੂਨ ਆਉਂਦਾ ਜਦੋਂ ਅਸੀਂ ਇਹ ਜਿਹੇ ਕੰਮ ਕਰਦੇ ਆ। ਤੇ ਮੈਂ ਅਪੀਲ ਵੀ ਕਰਦਾ, ਜੇਕਰ ਕਿਸੇ ਹੋਰ ਨੂੰ ਵੀ, ਕਿਸੇ ਮੇਰੇ ਵੀਰ ਨੂੰ ਟਰਾਈਸਾਈਕਲ ਦੀ ਲੋੜ ਆ ਤੇ ਸਾਨੂੰ ਜ਼ਰੂਰ ਕੰਟੈਕਟ ਕਰੋ। ਭਾਜੀ ਸਰਪੰਚ ਸਾਹਿਬ ਸਾਡੇ ਨਾਲ ਆ ਤੇ ਜਿਹਨੂੰ ਵੀ ਲੋੜ ਆ ਤੇ ਅਸੀਂ ਹਰ ਵੇਲੇ ਤਿਆਰ ਆ ਜੀ। ਮੈਂ ਅਮਰਜੀਤ ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਸੋਚ ਰਹੇ ਆ, ਜਿਹੜੇ ਗੌਰਮੈਂਟ ਦੀ ਮਦਦ ਤੋਂ ਵਾਂਝੇ ਆ, ਦੇਖ ਰਹੇ ਆ ਕਿ ਕੋਈ ਸੰਸਥਾ ਆਵੇ ਤੇ ਸਾਡਾ ਹੱਥ ਪਕੜੇ, ਤੇ ਇਹੋ ਜਿਹੇ ਕੰਮ ਦੇ ਨਾਲ ਸਾਡਾ ਵੀ ਮਨ ਖੁਸ਼ ਆ ਤੇ ਅਸੀਂ ਲਗਾਤਾਰ ਅ, ਸੰਪਰਕ ਵਿੱਚ ਹੈਗੇ ਆ ਜੀ। ਬਹੁਤ ਬਹੁਤ ਧੰਨਵਾਦ ਜੀ।